ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ ਸਾਰੇ? ਉਮੀਦ ਕਰਦੇ ਹਾਂ ਜੀ ਠੀਕ ਠਾਕ ਹੋਵੋਗੇ। ਤੇ ਆਪਣਾ ਕਰਦੇ ਹਾਂ ਜੀ ਅੱਜ ਦੇ ਬਲੌਗ ਦੀ ਸ਼ੁਰੂਆਤ। ਇੱਕ ਨਵੀਂ ਖਬਰ ਆਈ ਹੈ ਜੀ, ਅੱਜ ਕੈਬਨਿਟ ਮੀਟਿੰਗ ਹੋਈ ਆ ਪੰਜਾਬ ਸਰਕਾਰ ਵੱਲੋਂ, ਪੰਚਾਇਤੀ ਚੋਣਾਂ ਬਾਰੇ uTuran ਲੈ ਲਿਆ ਹੁਣ ਇਹਨਾਂ ਨੇ, ਸਰਕਾਰ ਨੇ। ਪੰਚਾਇਤੀ ਚੋਣਾਂ ਨੇ ਜਿਹੜੀਆਂ ਸਤੰਬਰ ਵਿੱਚ ਕਰਵਾਉਣ ਦੀ ਸਲਾਹ ਸੀ ਸਰਕਾਰ ਦੀ, ਉਹ ਹੁਣ ਹੋਰ ਅੱਗੇ ਪੈ ਰਹੀ ਆ, ਕਿਉਂਕਿ ਵਿੱਚ ਇਹ ਜਿਮਨੀ ਚੋਣਾਂ ਦਾ ਵੀ ਰੌਲਾ ਪੈ ਗਿਆ, ਜਿਹੜੀਆਂ ਸੀਟਾਂ ਵਿਹਲੀਆਂ ਹੋਈਆਂ ਨੇ। ਪਹਿਲੀ ਗੱਲ ਤਾਂ ਜੀ ਸਰਕਾਰਾਂ ਨੂੰ, ਸਾਰੀਆਂ ਇੰਡੀਆ ਦੀਆਂ ਸਰਕਾਰਾਂ ਨੂੰ, ਸਟੇਟਾਂ ਨੂੰ ਚਾਹੀਦਾ, ਸਟੇਟ ਖੇਤਰੀ ਪਾਰਟੀਆਂ ਨੂੰ ਤੇ ਕੇਂਦਰੀ ਪਾਰਟੀਆਂ ਨੂੰ, ਸੈਂਟਰ ਦੀਆਂ ਨੂੰ, ਪਹਿਲੀ ਗੱਲ ਤਾਂ ਇਹ ਚਾਹੀਦਾ ਵੀ ਜਿਹੜਾ ਬੰਦਾ ਇੱਕ ਵਾਰੀ MLA ਬਣ ਗਿਆ ਜਾਂ ਕੋਈ MP ਬਣ ਗਿਆ, ਮੈਂਬਰ ਪਾਰਲੀਮੈਂਟ, ਉਹਨੂੰ ਦੁਬਾਰੇ ਵੋਟਾਂ 'ਚ, ਹਲੇ MLA ਬਣੇ ਨੂੰ 1-2 ਸਾਲ ਹੁੰਦਾ, ਅਗਲੀ ਚੋਣ ਆ ਜਾਂਦੀ ਆ, ਤਾਂ ਉਹਨੂੰ ਅਗਲੀ ਚੋਣ ਦੇ ਵਿੱਚ ਫੇਰ ਟਿਕਟ ਦੇ ਦਿੱਤੀ ਜਾਂਦੀ ਆ। ਵੀ ਬੰਦਿਆਂ ਦੀ ਕੋਈ ਲੀਡਰਾਂ ਦੀ ਕਮੀ ਨਹੀਂ ਹੁੰਦੀ ਪਾਰਟੀਆਂ ਕੋਲੇ, ਕਿਸੇ ਨੂੰ ਵੀ ਟਿਕਟ ਦੇ, ਪਾਰਟੀ ਨੂੰ ਵੋਟ ਪੈਣੀ ਆ, ਨਾ ਕਿ ਇਨਸਾਨ ਨੂੰ। ਤੇ ਇਹਨਾਂ ਨੂੰ ਚਾਹੀਦਾ ਵੀ ਜਿਹੜਾ ਇੱਕ ਵਾਰੀ ਹੁਣ ਡਬਲ ਡਬਲ ਖਰਚਾ ਕਰਾ ਰਹੀਆਂ ਨੇ ਸਰਕਾਰਾਂ। ਹੁਣ ਪਹਿਲਾਂ ਉਹ MLA ਬਣੇ, ਫਿਰ ਕੈਬਨਿਟ ਮੰਤਰੀ ਬਣੇ ਤੇ ਉਸ ਤੋਂ ਬਾਅਦ ਹੁਣ MP ਬਣ ਗਏ ਉਹ। ਤਿੰਨ ਚਾਰ ਸੀਟਾਂ ਤੇ ਪੰਜਾਬ ਦੇ MLA ਖੜ੍ਹੇ ਸੀ, ਉਹ MP ਬਣ ਚੁੱਕੇ, ਉਹ ਸੈਂਟਰ 'ਚ ਪਹੁੰਚ ਚੁੱਕੇ। ਹੁਣ ਉਹਨਾਂ ਵਾਲੀਆਂ MLA ਸੀਟਾਂ ਵਿਹਲੀਆਂ ਹੋ ਗਈਆਂ ਤੇ ਉਹਨਾਂ ਦੀ ਜਗ੍ਹਾ ਹੁਣ ਜਿਮਨੀ ਚੋਣਾਂ ਕਰਾ ਰਹੀਆਂ। ਪੂਰੇ ਦੇਸ਼ ਦਾ ਹੀ ਇਹੀ ਹਾਲ ਆ, ਇਕੱਲੇ ਪੰਜਾਬ ਦਾ ਨਹੀਂ, ਵੀ ਨਾ ਹਰਿਆਣੇ ਪੰਜਾਬ ਦਾ ਨਹੀਂ, ਪੂਰੇ ਇੰਡੀਆ ਦਾ ਹੀ ਇਹੀ ਹਾਲ ਆ। ਵੀ ਇਹ ਰੀਤ ਵੀ ਬੰਦ ਹੋਣੀ ਚਾਹੀਦੀ ਆ। ਜੇ ਚਿਹਰੇ ਨੂੰ ਇਹ ਪਸੰਦ, ਪਾਰਟੀਆਂ ਨੂੰ ਐਂ ਵੀ ਸਾਡੇ ਫਲਾਣੇ ਇਸ ਚਿਹਰੇ ਨੂੰ ਪਸੰਦ ਕਰਦੀ ਹੈ ਜਨਤਾ, ਜਿਵੇਂ ਕੋਈ ਮੀਤ ਹੇਅਰ ਜੀ ਲਾ ਲਓ ਵੀ ਉਹਨੂੰ ਪਸੰਦ ਕਰਨਗੇ, ਸਾਡੀ ਸੀਟ ਜਿੱਤੀ ਜਾ ਸਕਦੀ ਆ, ਤਾਂ MP ਵਾਸਤੇ ਉਹਨਾਂ ਦੀ ਵਾਈਫ ਨੂੰ ਵੀ ਟਿਕਟ ਦਿੱਤੀ ਜਾ ਸਕਦੀ ਸੀ, ਇਹ ਵੀ ਹੋ ਸਕਦਾ ਸੀ। ਯਾਨੀ ਕਿ ਇਹ ਖਰਚਾ ਹੀ ਪੈ ਰਿਹਾ, ਇਹ ਜਨਤਾ ਤੇ ਬੋਝ ਹੈ ਜੀ। ਤੇ ਹੁਣ ਪੰਚਾਇਤੀ ਚੋਣਾਂ ਦਾ ਜਿਹੜਾ ਫੈਸਲਾ ਲਿਆ ਸਰਕਾਰ ਨੇ, ਜਦ ਕਿ ਇਹ ਬਹੁਤ ਲੇਟ ਆ, 1.5 ਸਾਲ ਪੰਚਾਇਤੀ ਚੋਣ ਇਸ ਵਾਰ ਲੇਟ ਆ, ਪੂਰੇ 1.5 ਸਾਲ ਹੋ ਗਏ ਜੀ। ਨਹੀਂ, 1.5 ਸਾਲ ਪਹਿਲਾਂ ਨਵੇਂ ਸਰਪੰਚ ਬਣ ਜਾਣੇ ਚਾਹੀਦੇ ਸੀ, ਜਿਹੜੇ ਕਿ ਹਲੇ ਤੱਕ ਨਹੀਂ ਕਰਵਾਈ ਗਈ। ਹੁਣ ਇਹਨਾਂ ਨੇ ਇਹ ਫੈਸਲਾ ਲਿਆ ਜੀ ਵੀ ਜਿਹੜੀਆਂ ਵਾਰਡਬੰਦੀਆਂ, ਵਾਰਡਬੰਦੀ ਦੇ ਮੁਤਾਬਕ ਕਰਾਈਏ ਜਾਂ ਸਿੱਧੀ ਚੋਣ ਕਰਾਈਏ। ਕੈਬਨਿਟ ਦੇ ਕਈ ਮਿਨਿਸਟਰ ਕਹਿ ਰਹੇ ਨੇ ਸਿੱਧੀ ਕਰਾਓ, ਵਾਰਡਬੰਦੀ ਨਹੀਂ ਹੋਣੀ ਚਾਹੀਦੀ। ਤੇ ਬਾਕੀ ਵੋਟਰ ਸੂਚੀਆਂ ਦੀ ਵੀ ਸੁਧਾਈ ਦਾ ਕੰਮ ਚੱਲੂਗਾ ਪਹਿਲਾਂ। ਹੁਣ ਅਗਸਤ ਤੇ ਸਤੰਬਰ ਦੇ ਵਿੱਚ ਤਾਂ ਇਹਨਾਂ ਨੇ ਵੋਟਰ ਸੂਚੀਆਂ ਦਾ ਰੱਖਤਾ ਵੀ ਇਹਨਾਂ ਦੀ ਸੁਧਾਈ ਕਰੋ ਪਹਿਲਾਂ। ਕੋਈ ਕਿਸੇ ਵਿਅਕਤੀ ਦੀ ਮੌਤ ਹੋ ਜਾਂਦੀ ਆ, ਉਹਦੀ ਵੋਟ ਕੱਟਣੀ ਆ ਜਾਂ ਕਿਸੇ ਦੇ ਨਾਮ ਦੇ ਵਿੱਚ, ਸੋ ਕਿਸੇ ਤਰ੍ਹਾਂ ਦੀ ਵੀ ਕੋਈ ਸਾਰੀ ਉਹ ਸੁਧਾਈ ਹੋਣੀ ਆ ਤੇ ਵਾਰਡਬੰਦੀ ਦੀ ਵੀ ਸੁਧਾਈ ਹੋਣੀ ਆ। ਤੇ ਉਸ ਤੋਂ ਬਾਅਦ ਇਹ ਹੁਣ ਅਕਤੂਬਰ ਦੇ ਵਿੱਚ ਹੋਣਗੀਆਂ ਜੀ ਪਹਿਲਾਂ ਇਹ ਜਿਮਨੀ ਚੋਣਾਂ ਦਾ ਐਲਾਨ ਕਦੇ ਵੀ ਹੋ ਸਕਦਾ, ਬਿਗਲ ਵੱਜ ਸਕਦਾ, ਜਿਮਨੀ ਚੋਣਾਂ ਪੰਜਾਬ ਤੇ ਹਰਿਆਣੇ ਦੀਆਂ। ਉਸ ਤੋਂ ਬਾਅਦ ਇਹ ਨਵੰਬਰ ਦੇ ਪਹਿਲੇ ਹਫ਼ਤੇ ਹੁਣ ਆਪਣੀਆਂ ਪੰਚਾਇਤੀ ਚੋਣਾਂ ਹੋ ਸਕਦੀਆਂ ਨੇ, ਜਿਨ੍ਹਾਂ ਦੇ ਨਾਲ ਹੀ ਬਲਾਕ ਸੰਮਤੀ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਤੇ ਨਗਰ ਨਿਗਮ ਵਾਲੀਆਂ ਚੋਣਾਂ ਹੋਣਗੀਆਂ।
ਸੋ ਇਹ ਲੇਟ ਤੋਂ ਲੇਟ ਅੱਗੇ ਕਰੀ ਜਾ ਰਹੀ ਹੈ ਸਰਕਾਰ। ਤੇ ਪਟੀਸ਼ਨ ਕਰਤਾਵਾਂ ਨੇ ਪਹਿਲਾਂ ਹਾਈ ਕੋਰਟ 'ਚ ਵੀ ਪਟੀਸ਼ਨ ਪਾਈ ਸੀ ਵੀ ਇਹ ਸਮੇਂ ਸਿਰ ਚੋਣਾਂ ਹੋਣੀਆਂ ਚਾਹੀਦੀਆਂ ਨੇ। ਚਲੋ ਸਰਕਾਰ ਨੇ ਕੁਝ ਟਾਈਮ ਲੈ ਲਿਆ, ਕੋਈ ਆਨੇ ਬਹਾਨੇ ਲਾ ਕੇ ਸਰਕਾਰ ਵੀ ਟਾਈਮ ਲੈ ਲੈਂਦੀ ਹੈ ਵੀ ਸਾਨੂੰ ਇਹ ਆ ਵੋਟਰ ਸੂਚੀਆਂ ਦੀ ਐਂ ਕਰਨਾ ਜਾਂ ਇਹ ਚੋਣ ਐਮਪੀ ਦੀ ਆ ਗਈ ਵਿੱਚ, ਠੀਕ ਹੈ ਨਾ। ਤਾਂ ਕਰਕੇ ਹੁਣ ਇਹ ਅੱਗੇ ਤੋਂ ਅੱਗੇ, ਯਾਨੀ ਕਿ ਇਹਦੇ ਨਾਲ ਸਿਸਟਮ ਗੜਬੜ ਹੀ ਹੁੰਦਾ ਜਾ ਰਿਹਾ ਹੈ। ਤੇ ਦੂਜੀ ਗੱਲ ਇਹ ਵੀ ਆ, ਜਿਹੜੇ ਸਰਪੰਚ ਹੁਣ ਬਣਨਗੇ, ਹੁਣ ਇਸ ਸਰਕਾਰ ਦੇ ਰਿਲੇਟਡ ਹੋਣਗੇ। ਸਰਪੰਚ ਵੈਸੇ ਤਾਂ ਸਰਕਾਰ ਨਾਲ ਹੀ ਰਹਿਣਾ ਚਾਹੀਦਾ, ਪਰ ਪਾਰਟੀਆਂ ਦੇ ਵੀ ਕਈ ਆਪਣੇ ਨੁਮਾਇੰਦੇ ਖੜ੍ਹੇ ਕਰਦੀਆਂ ਨੇ, ਵੀ ਪਾਰਟੀ ਆਪਣਾ ਬੰਦਾ ਖੜ੍ਹਾ ਕਰਦੀ ਹੈ ਪਿੰਡ ਚੋਂ ਵੀ, ਜਿਵੇਂ ਆਮ ਆਦਮੀ ਪਾਰਟੀ ਆਪਣੇ, ਅਕਾਲੀ ਦਲ ਆਪਣੇ, ਕਾਂਗਰਸ ਆਪਣੇ। ਤੇ ਇਹਦੇ ਨਾਲ ਵੀ ਜਿਹੜਾ ਸਰਪੰਚ ਹੁਣ ਬਣ ਗਿਆ ਆਮ ਆਦਮੀ ਦਾ, 2 ਸਾਲ 2.5 ਸਾਲ ਬਾਅਦ ਜੇ ਸਰਕਾਰ ਚੇਂਜ ਹੁੰਦੀ ਆ ਤਾਂ ਉਹ ਸੱਸੋ ਪੰਜ 'ਚ ਪੈ ਜਾਂਦੀ ਹੈ ਜਨਤਾ ਵੀ ਹੁਣ ਅਸੀਂ ਕਿਵੇਂ, ਜਾਂ ਤਾਂ ਅਗਲਾ ਪਾਰਟੀ ਜੁਆਇਨ ਕਰਦਾ, ਅਗਲੀ ਪਾਰਟੀ ਜੁਆਇਨ ਕਰਦਾ ਜਿਹਦੀ ਸਰਕਾਰ ਬਣਦੀ ਹੈ, ਜਿਵੇਂ ਕਾਂਗਰਸ ਦੀ ਬਣਦੀ ਆ ਆਉਣ ਵਾਲੇ 2027 'ਚ ਜਾਂ ਅਕਾਲੀ ਦਲ ਦੀ ਬਣਦੀ ਆ, ਫਿਰ ਉੱਧਰ ਜਾਣਾ ਪੈਂਦਾ। ਜਾਂ ਫਿਰ ਖੁੰਦਕਾਂ ਹੁੰਦੀਆਂ ਨੇ ਪਿੰਡ 'ਚ ਵੀ ਇਹ ਫਲਾਣਾ ਆਮ ਆਦਮੀ ਦਾ ਸਰਪੰਚ ਆ, ਇਹ ਕਾਂਗਰਸ ਦਾ ਜੀ, ਇਹਦੇ ਕੰਮ ਨਾ ਕਰੋ ਐਂ। ਉਹਦੇ ਵਿੱਚ ਪਿੰਡਾਂ ਦਾ ਹੀ ਨੁਕਸਾਨ ਹੋ ਰਿਹਾ। ਸੋ ਇਸ ਕਰਕੇ ਸਰਕਾਰ ਨੂੰ ਜਲਦ ਤੋਂ ਜਲਦ ਇਹ ਚੋਣਾਂ ਕਰਵਾਉਣੀਆਂ, ਨਿਰਪੱਖ ਢੰਗ ਨਾਲ ਕਰਵਾਉਣੀਆਂ ਚਾਹੀਦੀਆਂ ਨੇ, ਠੀਕ ਹੈ ਨਾ। ਹੁਣ ਅੱਗੇ ਇਸ ਤੋਂ ਹੋਰ ਨਹੀਂ ਵਧਣਾ ਚਾਹੀਦਾ, ਪਹਿਲਾਂ ਹੀ ਸਮਾਂ ਬਹੁਤ ਜ਼ਿਆਦਾ ਲੇਟ ਹੋ ਗਏ। ਸੋ ਅਸੀਂ ਬੇਨਤੀ ਕਰਦੇ ਹਾਂ ਵੀ ਜਲਦ ਤੋਂ ਜਲਦ ਪੰਚਾਇਤੀ ਚੋਣਾਂ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਿਤੀਆਂ ਦੀਆਂ ਜਲਦ ਤੋਂ ਜਲਦ ਚੋਣਾਂ ਕਰਵਾਉਣ। ਜੇ ਨਵੰਬਰ 'ਚ ਟਾਈਮ ਲਿਆ ਤਾਂ ਇਹ ਲਾਸਟ ਟਾਈਮ ਹੀ ਹੋਵੇ, ਇਸ ਸਮੇਂ ਸਿਰ ਹੋਣ ਜਿਹੜਾ ਟਾਈਮ ਲਿਆ। ਠੀਕ ਹੈ ਜੀ, ਧੰਨਵਾਦ। ਕੱਲ੍ਹ ਨੂੰ ਨਵੇਂ ਬਲੌਗ 'ਚ ਮਿਲਦੇ ਹਾਂ।